ਸਰਦਾਰ ਰਣਜੀਤ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਆ ਕੇ ਆਪਣੇ ਵਿਚਾਰ ਸਾਂਝੇ ਕਰਨ 5 ਮਿੰਟ ਵਾਸਤੇ। ਤੇ ਅਗਲੇ ਬੁਲਾਰੇ ਨੇ ਗੁਰਮੀਤ ਸਿੰਘ ਜੀ ਮਾਂਗਟ, ਯੂਪੀ ਤੋਂ। ਇਸ ਤੋਂ ਬਾਅਦ ਉਹ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਟੇ ਉਸੇ ਹੀ ਬੇਰੀ ਨੂੰ ਵੱਜਦੇ ਨੇ, ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ। ਸਾਥੀਓ, ਇਹ ਜਿਹੜਾ ਪੰਜਾਬ ਦਾ ਇਲਾਕਾ ਹੈ, ਇਹ ਅੱਜ ਤੋਂ ਨਹੀਂ ਹੈ, ਇਹ ਹਜ਼ਾਰਾਂ ਸਾਲਾਂ ਤੋਂ ਹੀ ਜਿਹੜੇ ਲੋਕਾਂ ਨੇ ਰਾਜ ਕਰਨਾ ਹੁੰਦਾ ਹੈ, ਜਿਨ੍ਹਾਂ ਦੇ ਕੋਲ ਲਾਲਚ ਦੀਆਂ ਹੱਦਾਂ ਬੰਨੇ ਟੱਪ ਲੈਂਦੀਆਂ ਹਨ, ਉਹਨਾਂ ਲੋਕਾਂ ਦੀ ਇਸ ਧਰਤੀ ਤੇ ਸ਼ੁਰੂ ਤੋਂ ਹੀ ਅੱਖ ਰਹੀ ਹੈ। ਇੱਕ ਟਾਈਮ ਸੀ ਜਦੋਂ ਆਪਾਂ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ ਹਾਂ ਕਿ ਸਿਕੰਦਰ ਨੇ ਹਮਲਾ ਕੀਤਾ। ਇੱਧਰ ਪਾਕਿਸਤਾਨ, ਪਾਕਿਸਤਾਨ ਤੋਂ ਅੱਗੇ ਅਫਗਾਨਿਸਤਾਨ ਹੈ, ਤੇ ਉਹ ਤੋਂ ਤੁਸੀਂ 10 ਦੇਸ਼ ਹੋਰ ਪਿੱਛੇ ਚਲੇ ਜਾਓ, ਜਿਹਨੂੰ ਅੱਜ ਮਿਡਲ ਈਸਟ ਕਿਹਾ ਜਾਂਦਾ ਹੈ। ਉੱਥੋਂ ਸਿਕੰਦਰ ਤੁਰਿਆ ਸੀ ਤੇ ਸਿਕੰਦਰ ਦੇ ਗੁਰੂ ਨੇ ਸਿਕੰਦਰ ਨੂੰ ਇਹ ਗੱਲ ਕਹੀ ਸੀ, ਜਿੱਧਰੋਂ ਸੂਰਜ ਚੜ੍ਹਦਾ ਉੱਥੇ ਇੱਕ ਧਰਤੀ ਆ, ਉਸ ਧਰਤੀ ਨੂੰ ਸੋਨੇ ਦੀ ਧਰਤੀ ਕਿਹਾ ਜਾਂਦਾ ਹੈ। ਤੇ ਉਹ ਜਿਹੜੀ ਸੋਨੇ ਦੀ ਧਰਤੀ ਹੈ, ਉਹ ਸਾਡੀ ਧਰਤੀ ਆ, ਜਿੱਥੇ ਅਸੀਂ ਜੰਮੇ ਪਲੇ ਹਾਂ। ਤੇ ਸਿਕੰਦਰ ਨੇ 10-12 ਦੇਸ਼ਾਂ ਨੂੰ ਜਿੱਤ ਕੇ ਤੇ ਜਦੋਂ ਇਸ ਧਰਤੀ ਦਾ ਜਿਹੜਾ ਰਾਜਾ ਸੀ ਨਾ ਪੋਰਸ, ਤੇ ਉਹਦੇ ਨਾਲ ਆ ਕੇ ਜਦੋਂ ਟੱਕਰ ਲਈ ਤੇ ਇੱਥੇ ਆ ਕੇ ਹਾਰਿਆ, ਇੱਥੇ ਆ ਕੇ ਮਾਰਿਆ ਗਿਆ। ਅਸੀਂ ਇਸ ਧਰਤੀ ਦੇ ਜਾਏ ਆਂ, ਇਸ ਧਰਤੀ ਦੇ ਜੰਮ ਪਲ ਆਂ ਤੇ ਇਸ ਧਰਤੀ ਦੇ ਵਸਨੀਕ ਆਂ। ਬਾਅਦ ਵਿੱਚ ਮੁਗਲਾਂ ਨੇ ਹਮਲੇ ਕੀਤੇ, 800-900 ਸਾਲ ਮੁਗਲ ਇੱਥੇ ਰਾਜ ਕਰ ਗਏ। ਉਹ ਵੀ ਆ ਕੇ ਇਸ ਧਰਤੀ ਨੂੰ ਲੁੱਟਦੇ ਰਹੇ, ਕੁੱਟਦੇ ਰਹੇ ਤੇ ਲੁੱਟਣ ਕੁੱਟਣ ਦੀ ਕੋਸ਼ਿਸ਼ ਕੀਤੀ। ਈਰਾਨ ਤੋਂ, ਅਫਗਾਨਿਸਤਾਨ ਤੋਂ ਦਿੱਲੀ ਤੱਕ ਤੇ ਦਿੱਲੀ ਤੋਂ ਅੱਗੇ ਜਾ ਕੇ ਲੁੱਟਦੇ ਰਹੇ, ਪਰ ਲੁੱਟ ਕੇ ਜਦੋਂ ਵਾਪਸ ਇੱਥੋਂ ਲੰਘਦੇ ਰਹੇ, ਇੱਥੋਂ ਫਿਰ ਇੱਥੋਂ ਦੇ ਲੋਕਾਂ ਨੇ 12 ਵਜੇ ਹਮਲੇ ਕਰਕੇ ਅੱਗੇ ਦਿੱਲੀ ਦਾ ਮਾਲ ਲੁੱਟਿਆ ਹੋਇਆ ਜਾਣ ਨਹੀਂ ਦਿੱਤਾ। ਜਿਹੜੀ ਦਿੱਲੀ ਅੱਜ ਸਾਡੇ ਨਾਲ ਬੇਵਿਸ਼ਵਾਸੀ ਕਰਦੀ ਆ, ਜਿਹੜੀ ਸਾਡੇ ਨਾਲ ਅੱਜ ਵਾਅਦੇ ਕਰਕੇ ਤੇ ਮੁੱਕਰ ਗਈ ਆ, ਉਹ ਦਿੱਲੀ। ਤੇ ਸਾਥੀਓ, ਇਹ ਜਿਹੜਾ ਰਾਜ ਸੀ, ਫਿਰ ਸਾਡੇ ਬਜ਼ੁਰਗਾਂ ਨੇ ਮੁਗਲਾਂ ਤੋਂ ਬਾਅਦ ਦੇ ਵਿੱਚ ਸਮਾਂ ਆਉਂਦਾ ਵਾ ਸਾਡੇ ਗੁਰੂ ਸਾਹਿਬਾਂ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ, ਮਹਾਰਾਜਾ ਰਣਜੀਤ ਸਿੰਘ ਦਾ, ਤੇ ਸਾਡੇ ਉਹਨਾਂ ਯੋਧਿਆਂ ਨੇ 2,50,000 ਵਰਗ ਕਿਲੋਮੀਟਰ ਜਿਹੜਾ ਸਾਡਾ ਰਾਜ ਕਾਇਮ ਕੀਤਾ ਸੀ, ਚਨਾਬ ਤੋਂ ਲੈ ਕੇ ਤੇ ਦਿੱਲੀ ਜਮਨਾ ਤੱਕ 2.5 ਲੱਖ ਵਰਗ ਕਿਲੋਮੀਟਰ ਦਾ ਸਾਡਾ ਸਿੱਖ ਰਾਜ ਰਿਹਾ ਵਾ, ਜਿਹੜਾ ਅੰਗਰੇਜ਼ਾਂ ਦੇ ਟਾਈਮ ਤੱਕ ਰਿਹਾ ਵਾ। ਤੇ ਜਦੋਂ ਸਾਨੂੰ ਸਾਡੇ ਹੱਕ ਮਿਲਣ ਦੀ ਵਾਰੀ ਆਈ ਤੇ ਸਾਨੂੰ ਮਿਲਿਆ ਪਤਾ ਕੀ? 1 ਰੁਪਈਏ ਦੇ ਵਿੱਚੋਂ 20 ਪੈਸੇ। 2,50,000 ਵਰਗ ਕਿਲੋਮੀਟਰ ਦਾ ਜਿਹੜਾ ਰਾਜ ਸੀ, ਜਿਹੜਾ ਸਾਡਾ ਅੱਜ ਦਾ ਪੰਜਾਬ ਆ, ਜਿਵੇਂ ਸਾਡੇ ਆ ਵੀਰ ਹੁਣੇ ਹੀ ਵਕੀਲ ਸਾਹਿਬ ਦੱਸ ਕੇ ਗਏ ਆ ਕਿ 29 ਜ਼ਿਲ੍ਹੇ ਸੀ, 29 ਦੇ ਵਿੱਚੋਂ ਸਾਡੇ ਕੋਲ ਜ਼ਿਲ੍ਹੇ ਅੱਜ ਬੜੇ ਥੋੜ੍ਹੇ ਆ। ਤੇ ਇਹ ਜਿਹੜਾ ਸਾਡਾ ਪੰਜਾਬ ਸੀ, ਉਹਦੇ ਵਿੱਚੋਂ ਹਰਿਆਣਾ ਨਿਕਲਿਆ, ਹਿਮਾਚਲ ਨਿਕਲਿਆ, ਜੰਮੂ ਕਸ਼ਮੀਰ ਨਿਕਲਿਆ ਤੇ ਇੱਧਰਲਾ ਪੰਜਾਬ ਨਿਕਲ ਗਿਆ ਜਿਹੜਾ ਪਾਕਿਸਤਾਨ ਵਿੱਚ ਰਿਹਾ। ਤੇ ਸਾਡੇ ਕੋਲ ਰਹਿ ਗਈ ਛੋਟੀ ਜਿਹੀ ਇੱਕ ਪੰਜਾਬੜੀ, ਜਾਣੀ ਕਿ ਜਿਹਦੇ ਕੋਲੋਂ 1 ਰੁਪਈਆ ਹੋਵੇ, ਉਹਦੇ ਕੋਲੋਂ 80 ਪੈਸੇ ਖੋਹ ਲਏ ਜਾਣ ਤੇ 20 ਪੈਸੇ ਵਿੱਚ ਉਹ ਗੁਜ਼ਾਰਾ ਕਿੱਦਾਂ ਕਰੂ? ਅਸੀਂ ਅੱਜ 20 ਪੈਸੇ ਦੇ ਵਿੱਚ ਬੈਠੇ ਹਾਂ, 20 ਪੈਸੇ ਦੇ ਵਿੱਚ ਗੁਜ਼ਾਰਾ ਕਰ ਰਹੇ ਹਾਂ। ਤੇ ਇਹ ਜਿਹੜੇ ਸਾਡੇ 20 ਪੈਸੇ ਆ, ਇਹ ਵੀ ਸਾਡੇ ਬਰਦਾਸ਼ਤ ਨਹੀਂ ਹੋ ਰਹੇ। ਜਿਹੜੇ ਸਾਡੇ ਕੋਲ ਅੱਜ 2,50,000, ਜਾਣੀ ਕਿ 2.5 ਲੱਖ ਵਰਗ ਕਿਲੋਮੀਟਰ ਦਾ ਰਾਜ ਸੀ, ਉਹਦੇ ਬਦਲੇ ਸਾਡੇ ਕੋਲ ਅੱਜ 50,000 ਵਰਗ ਕਿਲੋਮੀਟਰ ਦਾ ਸਿਰਫ ਰਾਜ ਰਹਿ ਗਿਆ ਤੇ ਸਾਡਾ ਉਹ ਵੀ ਬਰਦਾਸ਼ਤ ਨਹੀਂ ਹੋ ਰਿਹਾ। ਇੱਕ ਟਾਈਮ ਸੀ, ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ, ਯਹੂਦੀਆਂ ਦੇ ਨਾਲ ਵੀ ਇਦਾਂ ਹੀ ਹੋਇਆ ਸੀਗਾ। ਉਹਨਾਂ ਨੂੰ ਵੀ ਉਹਨਾਂ ਦੇ ਦੇਸ਼ ਦੇ ਵਿੱਚੋਂ ਈਸਾਈਆਂ ਨੇ ਲੁੱਟਿਆ, ਪੁੱਟਿਆ, ਕੁੱਟਿਆ, ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਵੀ ਇੱਜ਼ਤਾਂ ਲੁੱਟੀਆਂ, ਉਹਨਾਂ ਦੀਆਂ ਪ੍ਰਾਪਰਟੀਆਂ, ਜਾਇਦਾਦਾਂ, ਵਪਾਰ ਸਾਰਾ ਕੁਝ ਖੋਹ ਲਿਆ। ਤੇ ਜਿੱਦਾਂ ਅੱਜ ਅਸੀਂ ਦੇਸ਼ ਤੋਂ, ਪੰਜਾਬ ਤੋਂ ਪਲਾਇਨ ਕਰ ਰਹੇ ਹਾਂ ਨਾ, ਇੱਕ ਗੱਲ ਸੱਚ ਹੈ, ਭਾਵੇਂ ਅਸੀਂ ਧਰਨਿਆਂ ਤੇ ਬੈਠੇ ਹਾਂ, ਪਰ ਸਾਡੇ ਬੱਚੇ ਅੱਜ ਬਾਹਰ ਜਾ ਰਹੇ ਆ। ਬਹੁਤੇ ਲੋਕਾਂ ਦੀ ਮਜਬੂਰੀ ਆ ਬੱਚੇ ਬਾਹਰ ਭੇਜਣਾ। ਤੇ ਯਹੂਦੀਆਂ ਨੇ ਵੀ ਇੱਕ ਟਾਈਮ ਇਦਾਂ ਦਾ ਸੀ, ਉਦੋਂ ਚਲੋ ਇਦਾਂ ਦਾ ਅੱਜ ਦਾ ਸਿਸਟਮ ਨਹੀਂ ਸੀ ਹੈਗਾ, ਪਰ ਉਹਨਾਂ ਨੂੰ ਆਪਣਾ ਦੇਸ਼ ਛੱਡ ਕੇ ਦੂਜੇ ਥਾਵਾਂ ਤੇ ਜਾ ਕੇ ਭੱਜ ਕੇ ਸ਼ਰਨ ਲੈਣੀ ਪਈ ਸੀ ਤੇ ਬੜੇ ਔਖੇ ਦਿਨ ਕੱਟੇ ਸੀ ਉਹਨਾਂ ਨੇ। ਫਿਰ ਉਹਨਾਂ ਦੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਕਿਹਾ ਵੀ ਹੁਣ ਆਪਾਂ ਕਰੀਏ ਤਾਂ ਕੀ ਕਰੀਏ, ਸਾਡੀ ਤਾਂ ਗਿਣਤੀ ਬੜੀ ਥੋੜ੍ਹੀ ਰਹਿ ਗਈ ਆ। ਇੱਕ ਟਾਈਮ ਆਇਆ ਸੀ ਕਿ ਯਹੂਦੀਆਂ ਦੀ ਗਿਣਤੀ ਸਿਰਫ 2000 ਰਹਿ ਗਈ ਸੀ, 2000। ਤੇ ਉਹਨਾਂ ਦੇ ਬਜ਼ੁਰਗਾਂ ਨੇ ਫਿਰ ਸਲਾਹ ਕੀਤੀ ਕਿ ਆਪਾਂ ਇਦਾਂ ਕਰੀਏ, ਆਪਾਂ ਤਾਂ ਹੁਣ ਮਰ ਹੀ ਜਾਣਾ ਵਾ, ਆਪਾਂ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਾ, ਉਹਨਾਂ ਨੂੰ ਆਪਾਂ ਇੱਕ ਸਬਕ ਦੇ ਜਾਈਏ ਤੇ ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਫਿਰ ਰਾਜ ਮੰਨਣਗੀਆਂ। ਉਹਨਾਂ ਨੇ ਸਬਕ ਇਹ ਦਿੱਤਾ ਸੀ ਕਿ ਆਪਣੇ ਬੱਚਿਆਂ ਨੂੰ ਕਹਿਣਾ ਕਿ ਤੁਸੀਂ ਵਿੱਦਿਆ ਪੜ੍ਹਨੀ ਆ, ਪੜ੍ਹਾਈ ਕਰਨੀ ਆ। ਜਿੱਦਾਂ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਆ ਨਾ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਆ, ਪਾਠ ਕਰਦੇ ਆ, ਪੂਜਾ ਕਰਦੇ ਆ।
ਸਾਡੀ ਬਦਕਿਸਮਤੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਪੂਜਦੇ ਹਾਂ, ਉਹਨਾਂ ਨੂੰ ਨਾ ਪੜ੍ਹਦੇ ਤੇ ਨਾ ਸਮਝਦੇ ਹਾਂ। ਜਿੱਦਣ ਤੁਸੀਂ ਸਾਰੇ ਜਾਣੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਲੱਗ ਪਏ, ਸਮਝਣ ਲੱਗ ਪਏ ਨਾ, ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਤੁਹਾਡੇ ਦੇ ਵਿੱਚ ਆਤਮਿਕ ਜੋਸ਼, ਆਤਮਿਕ ਗਿਆਨ ਤੇ ਦੁਨੀਆ ਨੂੰ ਚਲਾਉਣ ਦੀ ਜਿਹੜੀ ਕਾਬਲੀਅਤ ਆ, ਉਹ ਆ ਜਾਊਗੀ। ਉਹਨਾਂ ਬਜ਼ੁਰਗਾਂ ਨੇ ਕਿਹਾ ਵੀ ਸਾਡੇ ਇਹ ਕਾਨੂੰਨ ਬਣਾ ਦੇ, ਕੋਈ ਜਿਹੜਾ ਵੀ ਯਹੂਦੀ ਬੱਚਾ ਹੋਵੇ, ਉਹਨਾਂ ਦਾ ਜਿਹੜਾ ਧਾਰਮਿਕ ਗ੍ਰੰਥ ਹੈ, ਉਹਦਾ ਨਾਮ ਆ ਤੋਰਾਤ, ਤੋਰਾ। ਵੀ ਹਰੇਕ ਯਹੂਦੀ ਆਪਣੇ ਬੱਚਿਆਂ ਨੂੰ ਯਹੂਦੀ ਗ੍ਰੰਥ ਤੋਰਾਤ ਜ਼ਰੂਰ ਪੜ੍ਹਾਵੇ। ਸਕੂਲ ਦੀ ਪੜ੍ਹਾਈ ਉਹਨਾਂ ਨੂੰ ਬੈਨ ਕੀਤੀ ਸੀ, ਜਿਹੜੇ ਉਸ ਟਾਈਮ ਤੇ ਰਾਜ ਕਰਦੇ ਸੀ ਈਸਾਈ ਲੋਕ। ਉਹਨਾਂ ਨੇ ਕਿਹਾ ਕਿ ਜਿਹੜੇ ਪੜ੍ਹਾਈ ਕਰਨੀ ਆ, ਉਹ ਜਿਹੜੇ ਬਜ਼ੁਰਗ ਆ, ਜਿੰਨੀ ਪੜ੍ਹਾਈ ਉਹਨਾਂ ਨੂੰ ਆਉਂਦੀ ਆ, ਆਪਣੇ ਬੱਚਿਆਂ ਨੂੰ ਅਗਾਂਹ ਪੋਤਰਿਆਂ ਪੋਤਰੀਆਂ, ਦੋਹਤੇ ਦੋਹਤਿਆਂ ਨੂੰ ਕਰਾਈ ਜਾਓ। ਉਹਨਾਂ ਨੂੰ ਕਹੋ ਵੀ ਤੁਸੀਂ ਅੱਗੇ ਆਪਣੇ ਪੋਤਰਿਆਂ ਪੋਤਰੀਆਂ ਨੂੰ ਕਰਾਉਣੀ ਆ। 2500 ਸਾਲ, ਢਾਈ ਸਦੀਆਂ ਉਹਨਾਂ ਨੇ ਲਤਾੜੇ ਰਹੇ, ਕੁੱਟ ਖਾਂਦੇ ਰਹੇ ਤੇ ਅੱਜ ਦਾ ਜਿਹੜਾ, ਅੱਜ ਦਾ ਹੁਣ ਦਾ ਮੌਜੂਦਾ ਸਮਾਂ ਨਾ, ਯਹੂਦੀ ਦੁਨੀਆ ਤੇ ਰਾਜ ਕਰਦੇ ਆ। ਜਿਹੜੀ ਆਪਾਂ ਫੇਸਬੁੱਕ ਚਲਾਉਂਦੇ ਆ, ਗੂਗਲ ਚਲਾਉਂਦੇ ਆ, ਇੰਟਰਨੈਟ ਚਲਾਉਂਦੇ ਆ, ਇਹਦੇ ਵਿੱਚ ਬਹੁਤ ਵੱਡਾ ਜਿਹੜਾ ਹੱਥ ਹੈ ਅੱਜ ਯਹੂਦੀਆਂ ਦਾ ਵਾ। ਦੁਨੀਆ ਦੇ ਸਭ ਤੋਂ ਵੱਡੇ